ਪੰਜਾਬ ਦੇ ਵਿੱਚ ਮੌਸਮ ਦਾ ਮਿਜ਼ਾਜ ਇੱਕ ਵਾਰ ਫੇਰ ਬਦਲ ਚੁੱਕਿਆ। ਸੋ ਤੁਹਾਨੂੰ ਦੱਸ ਦਈਏ, ਜਿੱਥੇ ਅ, ਮੌਸਮ ਵਿਗਿਆਨੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ, ਤਾਂ ਉੱਥੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬਰਸਾਤ ਹੈ ਉਹ ਵੀ ਹੋ ਰਹੀ ਹੈ। ਸੋ ਤਸਵੀਰ ਹੈ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ। ਜੇ ਗੱਲ ਕਰੀਏ ਤਾਂ ਦੇਰ ਰਾਤ ਦੀ ਜਿਹੜੀ ਕਾਫੀ ਅ, ਜਿਹੜੀ ਬਰਸਾਤ ਹੈ ਹੋ ਰਹੀ ਤੇ ਜਿਹੜਾ ਮੌਸਮ ਦਾ ਮਿਜ਼ਾਜ ਆ ਬਦਲ ਚੁੱਕਾ। ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੀ ਤਾਂ ਜਿਹੜਾ ਮੌਸਮ ਹੈ ਚੇਂਜ ਹੋ ਗਿਆ ਸੀ ਤੇ ਜਿਹੜੇ ਨੌਜਵਾਨਾਂ ਨੇ, ਲੋਕਾਂ ਨੇ ਜਿਹੜੀ ਇਹ ਅ, ਕੋਟੀਆਂ ਜਿਹੜੀਆਂ ਰੱਖ ਦਿੱਤੀਆਂ ਸੀਗੀਆਂ। ਇਸ ਵਾਰ ਫਿਰ ਜਿਹੜੀ ਬਰਸਾਤ ਪੈਣ ਦੇ ਕਾਰਨ ਜਿਹੜੀ ਮਿਜ਼ਾਜ ਇੱਕ ਵਾਰ ਫਿਰ ਮੋਦਲ- ਮੌਸਮ ਦਾ ਬਦਲ ਚੁੱਕਿਆ ਤੇ ਜਿਹੜੇ ਅ, ਲੋਕਾਂ ਦੇ ਵੱਲੋਂ ਫਿਰ ਜਿਹੜੀਆਂ ਜੈਕਟਾਂ ਤੇ ਕੋਟੀਆਂ ਪਾ ਲਿੱਤੀਆਂ ਗਈਆਂ ਨੇ, ਕਿਉਂਕਿ ਜਿਹੜਾ ਠੰਡ ਠੰਡ ਅ, ਜਿਹੜੀ ਫਿਰ ਦੁਬਾਰਾ ਹੋ ਗਈ ਹੈ। ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਦੇਰ ਰਾਤ ਦੀ ਜਿਹੜੀ ਕਿਨਮਿਨ ਹੈ ਉਹ ਲੱਗੀ ਹੋਈ ਹੈ ਤੇ ਜਿਹੜੇ ਲੋਕ ਨੇ, ਲੋਕ ਗੱਡੀਆਂ ਦੇ ਵਿੱਚ ਤੇ ਛਤਰੀਆਂ ਲੈ ਕੇ ਉਹ ਸੜਕਾਂ ਦੇ ਉੱਤੇ ਨਿਕਲ ਰਹੇ ਨੇ। ਸੋ ਬਿਲਕੁਲ ਜਿੱਥੇ ਹੌਜ਼ਰੀ ਵਪਾਰੀਆਂ ਦੀ ਗੱਲ ਕਰੀਏ, ਜਿਹੜੇ ਸਟਾਕ ਇਕੱਠੇ ਕਰਦੇ ਸੀ ਉਹ ਵੀ ਕਿਤੇ ਨਾ ਕਿਤੇ ਨਾਰਾਜ਼ ਸੀਗੇ ਤੇ ਸਮਰ ਵਕੇਸ਼ਨ ਨੇੜੇ ਆ ਰਹੀ ਤੇ ਉਸ ਨੂੰ ਲੈ ਕੇ ਜਿਹੜਾ ਮਾਲ ਉਹਨਾਂ ਨੇ ਘੱਟ ਰੇਟ ਤੇ ਜਿਹੜਾ ਕੱਢਣਾ ਸ਼ੁਰੂ ਕਰਤਾ ਸੀਗਾ। ਸੋ ਉਹਨਾਂ ਦੇ ਵੀ ਕਿਤੇ ਨਾ ਕਿਤੇ ਜਿਹੜੇ ਚਿਹਰਿਆਂ ਦੇ ਵਿੱਚ ਮੁਸਕਰਾਹਟ ਆਈ ਏ, ਕਿਤੇ ਨਾ ਕਿਤੇ ਤਸੱਲੀ ਮਿਲੀ, ਕਿਉਂਕਿ ਜਿਹੜਾ ਮੌਸਮ ਚੇਂਜ ਹੋ ਗਿਆ ਤੇ ਇੱਕ ਵਾਰ ਫਿਰ ਜਿਹੜੇ ਹੌਜ਼ਰੀ ਕਾਰੋਬਾਰੀ ਨੇ ਬਿਲਕੁਲ ਅ, ਖੁਸ਼ ਹੋ ਗਏ ਨੇ, ਕਿਉਂਕਿ ਅ, ਮੌਸਮ ਚੇਂਜ ਹੋਣ ਤੋਂ ਬਾਅਦ ਜਿਹੜੀ ਅ, ਬਿਲਕੁਲ ਤੁਸੀਂ ਦੇਖ ਸਕਦੇ ਹੋ ਲੁਧਿਆਣੇ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਬਰਸਾਤ ਦੇ ਨਾਲ ਜਿਹੜੀਆਂ ਸਾਰੀਆਂ ਸੜਕਾਂ ਨੇ ਗਿੱਲੀਆਂ ਹੋ ਗਈਆਂ ਤੇ ਜਿਹੜੇ ਲੋਕ ਨੇ ਘਰ ਦੇ ਵਿੱਚੋਂ ਨਿਕਲਣਾ ਜਿਹੜਾ ਬਿਲਕੁਲ ਅਵੋਇਡ ਕਰ ਰਹੇ ਨੇ ਤੇ ਉੱਥੇ ਹੀ ਜਿਹੜਾ ਯੈਲੋ ਅਲਰਟ ਹੈ ਉਹ ਵੀ ਜਿਹੜਾ ਜਾਰੀ ਕੀਤਾ ਗਿਆ। ਸੋ ਬਿਲਕੁਲ ਤਸਵੀਰਾਂ ਨੇ ਅ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬਰਸਾਤ ਹੈ, ਬੂੰਦਾਬਾਂਦੀ ਹੈ ਉਹ ਹੋ ਰਹੀ ਹੈ। ਜੇ ਗੱਲ ਕਰੀਏ ਤਾਂ ਮੌਸਮ ਵਿਗਿਆਨੀਆਂ ਦੇ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀ ਕਿ ਜਿਹੜਾ ਦੋ ਦਿਨ ਦੇ ਜਿਹੜੀ ਲਗਾਤਾਰ ਜਿਹੜੀ ਬਰਸਾਤ ਹੈ, ਬੂੰਦਾਬਾਂਦੀ ਹੋਵੇਗੀ ਤੇ ਬਿਲਕੁਲ ਜਿਹੜਾ ਉਸ ਦਾ ਜਿਹੜਾ ਭਵਿੱਖਬਾਣੀ ਦਾ ਜਿਹੜਾ ਅਸਰ ਹੈ ਉਹ ਵੀ ਦੇਖਣ ਨੂੰ ਮਿਲਿਆ ਤੇ ਮੌਸਮ ਨੇ ਇੱਕ ਵਾਰ ਫਿਰ ਜਿਹੜੀ ਪੰਜਾਬ ਦੇ ਵਿੱਚ ਕਰਵਟ ਲੈ ਲਈ ਹੈ। ਸੋ ਤੁਹਾਨੂੰ ਦੱਸ ਦਈਏ, ਹੁਣ ਵੀ ਜਿਹੜੀ ਬੂੰਦਾਬਾਂਦੀ ਲਗਾਤਾਰ ਜਾਰੀ ਹੈ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੌਸਮ ਦਾ ਮਿਜ਼ਾਜ ਕਿਹੋ ਜਿਹਾ ਰਹੇਗਾ ਉਹ ਵੀ ਤੁਹਾਡੇ ਨਾਲ ਜਿਹੜੀ ਜ਼ਰੂਰ ਹੈ ਰੂਬਰੂ ਕਰਾਂਗੇ। ਤੁਸੀਂ ਦੇਖਦੇ ਰਹੋ city home. Camera person Monu Chhabra ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।